ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab punjabi ਚੈਨਲ ਤੇ। ਤੇ ਅੱਜ ਅਸੀਂ ਕਰ ਰਹੇ ਹਾਂ ਨੰਦ ਲਾਲ ਨੂਰਪੁਰੀ ਤੇ ਸ਼ਿਵ ਕੁਮਾਰ ਬਟਾਲਵੀ। ਹਾਂਜੀ, ਤਾਂ ਫਸਟ ਪ੍ਰਸ਼ਨ ਹੈ ਅੱਜ ਦਾ, ਨੰਦ ਲਾਲ ਨੂਰਪੁਰੀ ਦਾ ਜਨਮ ਕਦੋਂ ਹੋਇਆ? ਨੰਦ ਲਾਲ ਨੂਰਪੁਰੀ ਦਾ ਜਨਮ ਕਦੋਂ ਹੋਇਆ? 1902 ਵਿੱਚ, 1903 ਵਿੱਚ, 1906 ਵਿੱਚ, 1907 ਦੇ ਵਿੱਚ। ਤਾਂ ਨੰਦ ਲਾਲ ਨੂਰਪੁਰੀ ਦਾ ਜਨਮ ਕਦੋਂ ਹੋਇਆ? 1906 ਦੇ ਵਿੱਚ। ਬਿਨਾਂ ਕਫਨ ਦੇ ਲੈ ਚੱਲੋ ਯਾਰ ਮੈਨੂੰ, ਬਿਨਾਂ ਕਫਨ ਦੇ ਲੈ ਚੱਲੋ ਯਾਰ ਮੈਨੂੰ ਦੀ ਵਿਧਾ ਕੀ ਹੈ? ਗਜ਼ਲ ਹੈ, ਕਵਿਤਾ ਹੈ, ਗੀਤ ਹੈ, ਫਿਲਮ ਹੈ। ਬਿਨਾਂ ਕਫਨ ਚੱਲੋ ਯਾਰ ਮੈਨੂੰ, ਤਾਂ ਇਹ ਕੀ ਹੈ? ਗਜ਼ਲ। ਨੂਰਪੁਰੀ ਦੀ ਕਿਹੜੀ ਰਚਨਾ ਲਈ ਭਾਸ਼ਾ ਵਿਭਾਗ ਦਾ ਪੁਰਸਕਾਰ ਮਿਲਿਆ? ਨੂਰਪੁਰੀ ਦੀ ਕਿਹੜੀ ਰਚਨਾ ਲਈ ਭਾਸ਼ਾ ਵਿਭਾਗ ਦਾ ਪੁਰਸਕਾਰ ਮਿਲਿਆ? ਕਿਹੜੀ ਰਚਨਾ ਤੇ ਉਹਨਾਂ ਨੂੰ ਭਾਸ਼ਾ ਵਿਭਾਗ ਦਾ ਪੁਰਸਕਾਰ ਮਿਲਿਆ ਸੀ? ਪੰਜਾਬ ਬੋਲਿਆ, ਸੁਗਾਤ, ਚੰਗਿਆੜੀ ਜਾਂ ਵੰਗਾਂ? ਤਾਂ ਇਸ ਦਾ ਸਹੀ ਆਨਸਰ ਹੈ ਸੁਗਾਤ। ਨੂਰਪੁਰੀ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਨੂਰਪੁਰੀ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਵੰਗਾਂ, ਸੁਗਾਤ, ਚੰਗਿਆੜੀ, ਨੂਰਪੁਰੀਆ। ਪਹਿਲਾ ਕਾਵਿ ਸੰਗ੍ਰਹਿ ਤਾਂ ਯਾਦ ਰੱਖਣਾ, ਪੁੱਛ ਲਿਆ ਜਾ ਸਕਦਾ, ਪੁੱਛਿਆ ਜਾ ਸਕਦਾ, ਠੀਕ ਹੈ। ਤਾਂ ਨੂਰਪੁਰੀਆ, ਠੀਕ ਹੈ, ਪਹਿਲਾ ਕਾਵਿ ਸੰਗ੍ਰਹਿ। ਹਾਂਜੀ, ਤਾਂ ਅੱਗੇ ਹੈ, ਸ਼ਿਵ ਕੁਮਾਰ ਦਾ ਜਨਮ ਕਦੋਂ ਹੋਇਆ? ਸ਼ਿਵ ਕੁਮਾਰ ਦਾ ਜਨਮ ਕਦੋਂ ਹੋਇਆ? 1936 ਵਿੱਚ, 1937 ਵਿੱਚ, 1938 ਵਿੱਚ, 1939 ਦੇ ਵਿੱਚ। ਸ਼ਿਵ ਕੁਮਾਰ ਦਾ, ਠੀਕ ਹੈ, ਸ਼ਿਵ ਕੁਮਾਰ ਆ ਗਿਆ ਇੱਥੇ। ਸ਼ਿਵ ਕੁਮਾਰ ਬਟਾਲਵੀ ਦਾ ਜਨਮ ਕਦੋਂ ਹੋਇਆ? ਤਾਂ ਜਨਮ ਹੋਇਆ ਸੀ ਉਹਨਾਂ ਦਾ 1937 ਦੇ ਵਿੱਚ। ਸ਼ਿਵ ਕੁਮਾਰ ਜੀ ਦੇ ਗੁਰੂ ਜੀ ਦਾ ਨਾਮ, ਗੁਰੂ ਜੀ ਦਾ ਕੀ ਨਾਮ ਸੀ ਉਹਨਾਂ ਦੇ? ਸ਼ੇਖ ਮੁਹੰਮਦ, ਗਿਆਨੀ ਰਾਮ, ਮੁਹੰਮਦ ਸ਼ੇਖ ਜਾਂ ਬਰਕਤ ਰਾਮ। ਸ਼ਿਵ ਕੁਮਾਰ ਜੀ ਦੇ ਗੁਰੂ ਦਾ ਕੀ ਨਾਮ ਸੀ? ਬਰਕਤ ਰਾਮ। ਸ਼ਿਵ ਕੁਮਾਰ ਬਟਾਲਵੀ ਜੀ ਦੀ ਪਤਨੀ ਦਾ ਨਾਮ ਦੱਸੋ। ਸ਼ਿਵ ਕੁਮਾਰ ਬਟਾਲਵੀ ਜੀ ਦੀ ਪਤਨੀ ਦਾ ਨਾਮ ਕੀ ਸੀ? ਮੈਨਾ, ਅਰੁਣਾ, ਆਰਤੀ, ਮੀਨਾ। ਸ਼ਿਵ ਕੁਮਾਰ ਬਟਾਲਵੀ ਜੀ ਦੀ ਪਤਨੀ ਦਾ ਨਾਮ ਮੈਨਾ, ਅਰੁਣਾ, ਆਰਤੀ, ਮੀਨਾ।
ਠੀਕ ਹੈ, ਤਾਂ ਅਰੁਣਾ ਸੀ ਉਹਨਾਂ ਦੀ ਪਤਨੀ ਦਾ ਨਾਮ। ਪੀੜਾਂ ਦਾ ਪਰਾਗਾ ਕਾਵਿ ਸੰਗ੍ਰਹਿ ਦਾ ਪ੍ਰਕਾਸ਼ਨ ਸਾਲ ਕਿਹੜਾ ਹੈ? ਪੀੜਾਂ ਦਾ ਪਰਾਗਾ ਕਾਵਿ ਸੰਗ੍ਰਹਿ ਦਾ ਪ੍ਰਕਾਸ਼ਨ ਸਾਲ ਕਿਹੜਾ ਹੈ? 1960 ਹੈ, 1961 ਹੈ, 1962 ਹੈ, 1963 ਹੈ। ਪੀੜਾਂ ਦਾ ਪਰਾਗਾ, ਤਾਂ ਪ੍ਰਕਾਸ਼ਨ ਸਾਲ ਹੈ 1960। ਸ਼ਿਵ ਕੁਮਾਰ ਬਟਾਲਵੀ ਜੀ ਦਾ ਆਖਰੀ ਰਚਨਾ ਕਿਹੜੀ ਸੀ ਉਹਨਾਂ ਦੀ? ਸ਼ਿਵ ਕੁਮਾਰ ਬਟਾਲਵੀ ਜੀ ਦੀ ਆਖਰੀ ਰਚਨਾ ਕਿਹੜੀ ਸੀ? ਲੂਣਾ, ਦਰਦਮੰਦਾਂ ਦੀਆਂ ਆਹੀਂ, ਮੈਂ ਤੇ ਮੈਂ ਤੇ ਲਾਜਵੰਤੀ। ਸ਼ਿਵ ਕੁਮਾਰ ਬਟਾਲਵੀ ਦੀ ਆਖਰੀ ਰਚਨਾ ਕਿਹੜੀ ਹੈ? ਮੈਂ ਤੇ ਮੈਂ, ਥਰਡ ਆਪਸ਼ਨ। ਮੈਨੂੰ ਵਿਦਾ ਕਰੋ ਕਾਵਿ ਸੰਗ੍ਰਹਿ ਸ਼ਿਵ ਕੁਮਾਰ ਜੀ ਨੇ ਕਿਸ ਨੂੰ ਸਮਰਪਿਤ ਕੀਤਾ? ਮੈਨੂੰ ਵਿਦਾ ਕਰੋ ਕਾਵਿ ਸੰਗ੍ਰਹਿ ਸ਼ਿਵ ਕੁਮਾਰ ਜੀ ਨੇ ਕਿਸ ਨੂੰ ਸਮਰਪਿਤ ਕੀਤਾ? ਜਵਾਹਰ ਲਾਲ ਨਹਿਰੂ ਨੂੰ, ਬਲਵੰਤ ਗਾਰਗੀ ਨੂੰ, ਇੰਦਰਾ ਗਾਂਧੀ ਨੂੰ, ਪ੍ਰੀਤ ਲੜੀ ਨੂੰ। ਮੈਨੂੰ ਵਿਦਾ ਕਰੋ ਕਾਵਿ ਸੰਗ੍ਰਹਿ, ਤਾਂ ਇਹ ਸਮਰਪਿਤ ਕੀਤਾ ਸੀ ਉਹਨਾਂ ਨੇ ਬਲਵੰਤ ਗਾਰਗੀ ਜੀ ਨੂੰ। ਕਿਹੜੀ ਰਚਨਾ ਲਈ ਸ਼ਿਵ ਕੁਮਾਰ ਬਟਾਲਵੀ ਜੀ ਨੂੰ ਭਾਸ਼ਾ ਵਿਭਾਗ ਪੰਜਾਬ ਵੱਲੋਂ ਪੁਰਸਕਾਰ ਮਿਲਿਆ? ਕਿਹੜੀ ਰਚਨਾ ਲਈ ਸ਼ਿਵ ਕੁਮਾਰ ਬਟਾਲਵੀ ਜੀ ਨੂੰ ਭਾਸ਼ਾ ਵਿਭਾਗ ਪੰਜਾਬ ਵੱਲੋਂ ਪੁਰਸਕਾਰ ਪ੍ਰਾਪਤ ਹੋਇਆ ਸੀ ਉਹਨਾਂ ਨੂੰ? ਅਲਵਿਦਾ, ਆਟੇ ਦੀਆਂ ਚਿੜੀਆਂ, ਲੂਣਾ, ਲਾਜਵੰਤੀ। ਕਿਹੜੀ ਰਚਨਾ ਤੇ ਸ਼ਿਵ ਕੁਮਾਰ ਬਟਾਲਵੀ ਜੀ ਨੂੰ ਭਾਸ਼ਾ ਵਿਭਾਗ ਪੰਜਾਬ ਵੱਲੋਂ ਪੁਰਸਕਾਰ ਮਿਲਿਆ ਸੀ? ਤਾਂ ਉਹ ਸੀ ਆਟੇ ਦੀਆਂ ਚਿੜੀਆਂ। ਠੀਕ ਹੈ, 1962 ਦੇ ਵਿੱਚ ਹੀ ਛਪਿਆ ਸੀ ਤੇ 1962 ਵਿੱਚ ਹੀ ਅਵਾਰਡ ਮਿਲਿਆ ਸੀ ਇਹਨਾਂ ਨੂੰ। ਨੂਰਪੁਰੀ ਜੀ ਨੇ ਕੁੱਲ ਕਿੰਨੇ ਗੀਤ, ਕਵਿਤਾਵਾਂ ਅਤੇ ਗਜ਼ਲਾਂ ਲਿਖੀਆਂ? ਠੀਕ ਹੈ, ਉਹਨਾਂ ਦੀ ਕਾਊਂਟਿੰਗ ਜੇ ਪੁੱਛ ਲਈ ਜਾਏ ਤੇ ਉਹ ਵੀ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ। 71 ਗੀਤ, 25 ਕਵਿਤਾਵਾਂ ਤੇ 12 ਗਜ਼ਲਾਂ ਉਹਨਾਂ ਨੇ ਲਿਖੀਆਂ ਸੀ। ਠੀਕ ਹੈ, ਨੰਦ ਲਾਲ ਨੂਰਪੁਰੀ ਦੇ ਕੁੱਲ ਗੀਤ ਕਿੰਨੇ ਲਿਖੇ, ਕਵਿਤਾਵਾਂ ਕਿੰਨੀਆਂ ਲਿਖੀਆਂ ਤੇ ਗਜ਼ਲਾਂ। 71, 25, 12 ਯਾਦ ਰੱਖਣਾ। 71 ਗੀਤ, 25 ਕਵਿਤਾਵਾਂ, 12 ਗਜ਼ਲਾਂ, ਤਾਂ ਯਾਦ ਰੱਖਣਾ। ਹਾਂਜੀ। ਗੱਡੇ ਉੱਤੇ ਆਇਆ ਸੰਦੂਕ ਮੁਟਿਆਰ ਦਾ ਦੀ ਵਿਧਾ ਕੀ ਹੈ? ਗੱਡੇ ਉੱਤੇ ਆਇਆ ਸੰਦੂਕ ਮੁਟਿਆਰ ਦੀ ਵਿਧਾ ਕੀ ਹੈ? ਗਜ਼ਲ ਹੈ, ਗੀਤ ਹੈ, ਕਵਿਤਾ ਹੈ, ਫਿਲਮ ਹੈ। ਤਾਂ ਗੱਡੇ ਉੱਤੇ ਆਇਆ ਸੰਦੂਕ ਮੁਟਿਆਰ ਦਾ ਗੀਤ ਹੈ। ਨੂਰਪੁਰੀ ਠੀਕ ਹੈ, ਨੂਰਪੁਰੀ ਜੀ ਦੇ ਪਿਤਾ ਦਾ ਕੀ ਨਾਮ ਸੀ? ਕਿਸ਼ਨ ਸਿੰਘ, ਬਿਸ਼ਨ ਸਿੰਘ, ਹੁਕਮ ਚੰਦ ਤੇ ਬਲਵੰਤ ਸਿੰਘ। ਨੂਰਪੁਰੀ ਜੀ ਦੇ ਪਿਤਾ ਦਾ ਨਾਮ ਸੀ ਬਿਸ਼ਨ ਸਿੰਘ। ਹੀਰਾ ਸਿੰਘ ਦਰਦ ਨੇ ਨੂਰਪੁਰੀ ਦੀਆਂ ਕਵਿਤਾਵਾਂ ਨੂੰ ਕਿਹੜੀ ਪੱਤਰਿਕਾ ਵਿੱਚ ਛਾਪਿਆ? ਠੀਕ ਹੈ, ਹੀਰਾ ਸਿੰਘ ਦਰਦ। ਹੀਰਾ ਸਿੰਘ ਦਰਦ ਨੇ ਨੂਰਪੁਰੀ ਦੀਆਂ ਕਵਿਤਾਵਾਂ ਨੂੰ ਕਿਹੜੀ ਪੱਤਰਿਕਾ ਵਿੱਚ ਛਾਪਿਆ ਸੀ? ਪੰਖੜੀਆਂ ਵਿੱਚ, ਫੁਲਵਾੜੀ ਦੇ ਵਿੱਚ, ਆਰਸੀ ਦੇ ਵਿੱਚ, ਸਿਆੜ ਦੇ ਵਿੱਚ। ਹੀਰਾ ਸਿੰਘ ਦਰਦ ਦੀ ਗੱਲ ਹੋ ਰਹੀ ਹੈ, ਠੀਕ ਹੈ, ਦਿਮਾਗ 'ਚ ਬਿਠਾ ਲਿਓ। ਹੀਰਾ ਸਿੰਘ ਦਰਦ ਨੇ ਨੂਰਪੁਰੀ ਦੀਆਂ ਕਿਹੜੀਆਂ ਰਚਨਾਵਾਂ, ਕਵਿਤਾਵਾਂ ਨੂੰ ਕਿਹੜੀ ਪੱਤਰਿਕਾ ਵਿੱਚ ਛਾਪਿਆ ਸੀ? ਤੇ ਫੁਲਵਾੜੀ ਦੇ ਵਿੱਚ ਛਾਪਿਆ ਸੀ ਉਹਨਾਂ ਨੇ, ਠੀਕ ਹੈ, ਫੁਲਵਾੜੀ ਯਾਦ ਰੱਖਣਾ। ਨੂਰਪੁਰੀ ਦਾ ਅੰਤਿਮ ਕਾਵਿ ਸੰਗ੍ਰਹਿ ਕਿਹੜਾ ਸੀ? ਨੂਰਪੁਰੀ ਦਾ ਅੰਤਿਮ ਕਾਵਿ ਸੰਗ੍ਰਹਿ ਕਿਹੜਾ ਸੀ? ਪੰਜਾਬ ਬੋਲਿਆ, ਜਿਉਂਦਾ ਪੰਜਾਬ, ਸੁਗਾਤ ਤੇ ਵੰਗਾਂ। ਨੂਰਪੁਰੀ ਦਾ ਅੰਤਿਮ ਕਾਵਿ ਸੰਗ੍ਰਹਿ ਕਿਹੜਾ ਸੀ? ਪੰਜਾਬ ਬੋਲਿਆ, ਜਿਉਂਦਾ ਪੰਜਾਬ, ਸੁਗਾਤ ਤੇ ਵੰਗਾਂ। ਤੇ ਅੰਤਿਮ ਸੁਗਾਤ, ਠੀਕ ਹੈ। ਫਸਟ ਕਿਹੜਾ ਸੀ? ਨੂਰਪੁਰੀਆ, ਤੇ ਲਾਸਟ ਕਿਹੜਾ ਹੈ? ਸੁਗਾਤ। ਹਾਂਜੀ, ਅੱਗੇ ਹੈ, ਨੰਦ ਲਾਲ ਨੂਰਪੁਰੀ ਕਿਸ ਦੌਰ ਦਾ ਕਵੀ ਸੀ? ਨੰਦ ਲਾਲ ਨੂਰਪੁਰੀ ਕਿਸ ਦੌਰ ਦਾ ਕਵੀ ਸੀ? ਪਹਿਲੇ, ਦੂਜੇ, ਤੀਜੇ ਜਾਂ ਚੌਥੇ? ਨੰਦ ਲਾਲ ਨੂਰਪੁਰੀ ਕਿਸ ਦੌਰ ਦਾ ਕਵੀ ਸੀ? ਤਾਂ ਉਹ ਸੀ ਦੂਜੇ ਦੌਰ ਦਾ ਕਵੀ ਸੀ। ਨੰਦ ਲਾਲ ਨੂਰਪੁਰੀ ਕਿਸ ਪ੍ਰਵਿਰਤੀ ਦਾ ਕਵੀ ਸੀ? ਨੰਦ ਲਾਲ ਨੂਰਪੁਰੀ ਕਿਸ ਪ੍ਰਵਿਰਤੀ ਦਾ ਕਵੀ ਸੀ? ਜੁਝਾਰਵਾਦੀ ਦਾ, ਧਾਰਮਿਕੀ ਦਾ, ਧਾਰਮਿਕ ਤੇ ਰੋਮਾਂਟਿਕ ਦਾ, ਪ੍ਰਯੋਗਵਾਦੀ ਦਾ। ਨੰਦ ਲਾਲ ਨੂਰਪੁਰੀ ਕਿਸ ਪ੍ਰਵਿਰਤੀ ਦਾ ਕਵੀ ਸੀ? ਜੁਝਾਰਵਾਦੀ, ਧਾਰਮਿਕ, ਧਾਰਮਿਕ ਤੇ ਰੋਮਾਂਟਿਕ, ਪ੍ਰਯੋਗਵਾਦੀ। ਨੰਦ ਲਾਲ ਨੂਰਪੁਰੀ ਧਾਰਮਿਕ ਤੇ ਰੋਮਾਂਟਿਕ ਪ੍ਰਵਿਰਤੀ ਦਾ ਕਵੀ ਸੀ। ਦੇਸ਼ ਦੀ ਵੰਡ ਤੋਂ ਮਗਰੋਂ ਨੂਰਪੁਰੀ ਜੀ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਆ ਕੇ ਵਸ ਗਏ? ਦੇਸ਼ ਦੀ ਵੰਡ ਤੋਂ ਮਗਰੋਂ ਨੂਰਪੁਰੀ ਜੀ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਆ ਕੇ ਵਸ ਗਏ? ਲੁਧਿਆਣਾ ਵਿੱਚ, ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ। ਤਾਂ ਵਸ ਗਏ ਸਨ ਜਲੰਧਰ ਦੇ ਵਿੱਚ। ਨੂਰਪੁਰੀ ਜੀ ਦਾ ਜਨਮ ਕਿੱਥੇ ਹੋਇਆ ਸੀ? ਨੂਰਪੁਰੀ ਜੀ ਦਾ ਜਨਮ ਕਿੱਥੇ ਹੋਇਆ ਸੀ? ਜ਼ਿਲ੍ਹਾ ਲਾਇਲਪੁਰ ਵਿੱਚ, ਜ਼ਿਲ੍ਹਾ ਜਿਹਲਮ ਵਿੱਚ, ਜ਼ਿਲ੍ਹਾ ਰਾਵਲਪਿੰਡੀ ਦੇ ਵਿੱਚ, ਜ਼ਿਲ੍ਹਾ ਸਿੰਧ ਵਿੱਚ। ਤਾਂ ਨੂਰਪੁਰੀ ਜੀ ਦਾ ਜਨਮ ਕਿੱਥੇ ਹੋਇਆ ਸੀ? ਜ਼ਿਲ੍ਹਾ ਲਾਇਲਪੁਰ ਦੇ ਵਿੱਚ।
ਹਾਂਜੀ, ਅੱਗੇ ਹੈ ਪ੍ਰਸ਼ਨ, ਨੰਦ ਲਾਲ ਨੂਰਪੁਰੀ ਜੀ ਦੀ ਪਤਨੀ ਦਾ ਕੀ ਨਾਮ ਸੀ? ਨੰਦ ਲਾਲ ਨੂਰਪੁਰੀ ਜੀ ਦੀ ਪਤਨੀ ਦਾ ਕੀ ਨਾਮ ਸੀ? ਸਵਿਤਰੀ ਦੇਵੀ, ਸੁਮਿਤਰੀ ਦੇਵੀ, ਹੁਕਮੀ ਦੇਵੀ ਜਾਂ ਬਿਸ਼ਨੀ ਦੇਵੀ? ਨੰਦ ਲਾਲ ਨੂਰਪੁਰੀ ਜੀ ਦੀ ਪਤਨੀ ਦਾ ਕੀ ਨਾਮ ਸੀ? ਸੁਮਿਤਰੀ ਦੇਵੀ, ਸੈਕਿੰਡ ਆਪਸ਼ਨ। ਨੰਦ ਲਾਲ ਨੂਰਪੁਰੀ ਦਾ ਪਹਿਲਾ ਕਾਵਿ ਸੰਗ੍ਰਹਿ ਕਿਸ ਭਾਸ਼ਾ ਵਿੱਚ ਛਪਿਆ? ਨੰਦ ਲਾਲ ਨੂਰਪੁਰੀ ਜੀ ਦਾ ਪਹਿਲਾ ਕਾਵਿ ਸੰਗ੍ਰਹਿ ਕਿਸ ਭਾਸ਼ਾ ਵਿੱਚ ਛਪਿਆ ਸੀ? ਪੰਜਾਬੀ ਵਿੱਚ, ਫਾਰਸੀ ਵਿੱਚ, ਉਰਦੂ ਵਿੱਚ, ਹਿੰਦੀ ਵਿੱਚ। ਤਾਂ ਪਹਿਲਾ ਕਿਸ ਭਾਸ਼ਾ ਵਿੱਚ ਛਪਿਆ ਸੀ ਉਹਨਾਂ ਦਾ ਕਾਵਿ ਸੰਗ੍ਰਹਿ? ਤਾਂ ਉਰਦੂ ਦੇ ਵਿੱਚ ਛਪਿਆ ਸੀ। ਨੰਦ ਲਾਲ ਨੂਰਪੁਰੀ ਜੀ ਦੀ ਗੀਤਕਾਰੀ ਦਾ ਕਿਹੜਾ ਸੁਨਹਿਰੀ ਕਾਲ ਸੀ? 1930 ਤੋਂ 1935, 1936 ਤੋਂ 1940, 1940 ਤੋਂ 1946, 1946 ਤੋਂ 1960। ਨੰਦ ਲਾਲ ਨੂਰਪੁਰੀ ਜੀ ਦਾ ਗੀਤਕਾਰੀ ਦਾ ਸੁਨਹਿਰੀ ਕਾਲ ਕਿਹੜਾ ਸੀ? ਤਾਂ 1946 ਤੋਂ 1960। ਨਿਰਾਸ਼ਾਵਾਦੀ ਕਵੀ ਸ਼ਿਵ ਕੁਮਾਰ ਬਟਾਲਵੀ ਜੀ ਨੂੰ ਕਿਸਨੇ ਕਹਾ ਹੈ? ਠੀਕ ਹੈ, ਨਿਰਾਸ਼ਾਵਾਦੀ ਕਵੀ ਕਿਸਨੇ ਕਿਹਾ ਹੈ ਸ਼ਿਵ ਕੁਮਾਰ ਬਟਾਲਵੀ ਜੀ ਨੂੰ? ਬਲਵੰਤ ਗਾਰਗੀ ਨੇ, ਬਾਵਾ ਬਲਵੰਤ ਨੇ, ਹੀਰਾ ਸਿੰਘ ਦਰਦ ਨੇ, ਪ੍ਰੋਫੈਸਰ ਮੋਹਨ ਸਿੰਘ ਨੇ। ਨਿਰਾਸ਼ਾਵਾਦੀ ਕਵੀ ਸ਼ਿਵ ਕੁਮਾਰ ਬਟਾਲਵੀ ਜੀ ਨੂੰ ਕਿਸਨੇ ਕਿਹਾ ਹੈ? ਤਾਂ ਇਹ ਕਿਹਾ ਹੈ ਹੀਰਾ ਸਿੰਘ ਦਰਦ ਨੇ। ਕਾਵਿ ਸੰਗ੍ਰਹਿ ਆਟੇ ਦੀਆਂ ਚਿੜੀਆਂ ਦਾ ਪ੍ਰਕਾਸ਼ਨ ਸਾਲ ਦੱਸੋ। 1960, 1961, 1962, 1963। ਤੇ ਕਾਵਿ ਸੰਗ੍ਰਹਿ ਆਟੇ ਦੀਆਂ ਚਿੜੀਆਂ ਦਾ ਕਾਵਿ ਪ੍ਰਕਾਸ਼ਨ ਸਾਲ ਹੈ 1962। ਸ਼ਿਵ ਕੁਮਾਰ ਬਟਾਲਵੀ ਮੁੜ ਕਿਸ ਜੂਨ ਵਿੱਚ ਆਉਣ ਦੇ ਚਾਹਵਾਨ ਸੀ? ਜਾਨਵਰ ਦੇ, ਇਨਸਾਨ ਦੇ, ਰੁੱਖ ਦੇ, ਇਸਤਰੀ ਦੇ। ਸ਼ਿਵ ਕੁਮਾਰ ਬਟਾਲਵੀ ਕਿਸ ਜੂਨ ਵਿੱਚ ਆਉਣ ਦੇ ਚਾਹਵਾਨ ਸਨ? ਤਾਂ ਰੁੱਖ ਦੇ ਰੂਪ ਵਿੱਚ ਆਉਣ, ਜੂਨ ਦੇ ਵਿੱਚ ਆਉਣ ਦੇ ਚਾਹਵਾਨ ਸਨ। ਇਸਤਰੀ ਦੀ ਹਮਾਇਤ ਕਰਦੀ ਸ਼ਿਵ ਕੁਮਾਰ ਦੀ ਰਚਨਾ ਕਿਹੜੀ ਹੈ? ਲਾਜਵੰਤੀ, ਆਰਤੀ, ਲੂਣਾ, ਆਟੇ ਦੀਆਂ ਚਿੜੀਆਂ। ਤਾਂ ਇਸਤਰੀ ਦੀ ਹਮਾਇਤ ਕਰਦੀ ਸ਼ਿਵ ਕੁਮਾਰ ਬਟਾਲਵੀ ਦੀ ਰਚਨਾ ਹੈ ਲੂਣਾ। ਅਸਾਂ ਤਾਂ ਜੋਬਨ ਰੁੱਤੇ ਮਰਨਾ ਕਵਿਤਾ ਕਿਸ ਕਾਵਿ ਸੰਗ੍ਰਹਿ ਵਿੱਚ ਸ਼ਾਮਿਲ ਹੈ? ਮੈਨੂੰ ਵਿਦਾ ਕਰੋ, ਪੀੜਾਂ ਦਾ ਪਰਾਗਾ, ਲਾਜਵੰਤੀ। ਅਸਾਂ ਤਾਂ ਜੋਬਨ ਰੁੱਤੇ ਮਰਨਾ ਕਵਿਤਾ ਕਿਸ ਕਾਵਿ ਸੰਗ੍ਰਹਿ ਵਿੱਚ ਸ਼ਾਮਿਲ ਹੈ? ਤਾਂ ਇਹ ਸ਼ਾਮਿਲ ਹੈ ਮੈਨੂੰ ਵਿਦਾ ਕਰੋ ਕਾਵਿ ਸੰਗ੍ਰਹਿ ਦੇ ਵਿੱਚ। ਸ਼ਿਵ ਕੁਮਾਰ ਨੂੰ ਰਾਵੀ ਦਰਿਆ ਦਾ ਲਾਡਲਾ ਪੁੱਤਰ ਕੌਣ ਆਖਦਾ ਹੈ? ਸ਼ਿਵ ਕੁਮਾਰ ਜੀ ਨੂੰ ਰਾਵੀ ਦਰਿਆ ਦਾ ਲਾਡਲਾ ਪੁੱਤਰ ਕੌਣ ਆਖਦਾ ਹੈ? ਪ੍ਰੋਫੈਸਰ ਮੋਹਨ ਸਿੰਘ, ਹਰਿਭਜਨ ਸਿੰਘ, ਹਰਭਜਨ ਸਿੰਘ ਭਾਟੀਆ, ਗੁਰਭਜਨ ਗਿੱਲ। ਤਾਂ ਰਾਵੀ ਦਰਿਆ ਦਾ ਲਾਡਲਾ ਪੁੱਤਰ ਉਹਨਾਂ ਨੂੰ ਗੁਰਭਜਨ ਸਿੰਘ ਗਿੱਲ ਕਹਿੰਦਾ ਹੈ। ਪੀੜਾਂ ਦਾ ਪਰਾਗਾ, ਬਿਰਹਾ ਤੂੰ ਸੁਲਤਾਨ, ਲੂਣਾ ਕਿਸ ਦੀ ਰਚਨਾ ਹੈ? ਸ਼ਿਵ ਕੁਮਾਰ ਬਟਾਲਵੀ ਦੀ, ਭਾਈ ਵੀਰ ਸਿੰਘ ਜੀ ਦੀ, ਹੀਰਾ ਸਿੰਘ ਦਰਦ ਦੀ, ਬਾਵਾ ਬਲਵੰਤ ਦੀ। ਇਸ ਤਰ੍ਹਾਂ ਦਾ ਵੀ ਪ੍ਰਸ਼ਨ ਤੁਹਾਨੂੰ ਆ ਸਕਦਾ ਹੈ ਕਿ ਚਾਰ ਪੰਜ ਇਕੱਠੀਆਂ ਕਵਿਤਾਵਾਂ ਦਾ ਜਾਂ ਰਚਨਾਵਾਂ ਦਾ ਨਾਮ ਲਿਖ ਕੇ ਤੁਹਾਨੂੰ ਪੁੱਛ ਲਿਆ ਜਾਂਦਾ ਹੈ ਵੀ ਇਹ ਸਾਰੀਆਂ ਰਚਨਾਵਾਂ ਕਿਸ ਦੀਆਂ ਹਨ, ਕਿਸ ਕਵੀ ਦੀਆਂ ਹਨ, ਠੀਕ ਹੈ। ਤਾਂ ਇਹ ਸਾਰੀਆਂ ਰਚਨਾਵਾਂ ਸ਼ਿਵ ਕੁਮਾਰ ਬਟਾਲਵੀ ਦੀਆਂ ਹਨ। ਗਜ਼ਲਾਂ ਦੇ ਪਹਿਲੇ ਸ਼ੇਰ ਨੂੰ ਕਿਹਾ ਜਾਂਦਾ ਹੈ? ਮਕਤਾ, ਮਤਲ ਏ ਸਾਨੀ, ਮਤਲਾ ਜਾਂ ਰਦੀਫ। ਗਜ਼ਲਾਂ ਦੇ ਪਹਿਲੇ ਸ਼ੇਰ ਨੂੰ ਕਿਹਾ ਜਾਂਦਾ ਹੈ ਮਤਲਾ। ਠੀਕ ਹੈ। ਤਾਂ ਜੇ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ master cadre PSTET ਦੇ ਲਈ ਪਲੇਲਿਸਟ ਦੇ ਵਿੱਚ ਵੀਡੀਓ ਪਈਆਂ ਹੋਈਆਂ ਹਨ, ਤਾਂ ਉੱਥੋਂ ਤੁਸੀਂ ਦੇਖ ਸਕਦੇ ਹੋ। ਸਾਰੇ ਕਿੱਸਾਕਾਰ ਜਿਹੜੇ ਹਨ, ਉਹ ਇੱਕੋ ਹੀ ਪਲੇਲਿਸਟ ਦੇ ਵਿੱਚ, ਇੱਕੋ ਹੀ ਵੀਡੀਓ ਦੇ ਵਿੱਚ ਸਾਰੇ ਕਿੱਸਾਕਾਰ ਤੁਹਾਨੂੰ ਮਿਲ ਜਾਣਗੇ ਤੇ ਪਲੇਲਿਸਟ 'ਤੇ ਜਾ ਕੇ ਉਸਨੂੰ ਦੇਖ ਸਕਦੇ ਹੋ। ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।